ਦੋਸਤੋ, ਅੱਜ ਤੋਂ ਦੋ ਮਹੀਨੇ ਪਹਿਲਾਂ diljit dosanjh ਦੀ ਫਿਲਮ ਰਿਲੀਜ਼ ਹੋਈ ਸੀ O T T ਤੇ। ਜੀ ਹਾਂ ਦੋਸਤੋ, ਨੈਟਫਲਿਕਸ ਤੇ ਉਹ ਮੂਵੀ ਰਿਲੀਜ਼ ਹੋਈ ਸੀ, ਨਾਮ ਸੀ ਚਮਕੀਲਾ ਅਤੇ ਇਸ ਮੂਵੀ ਨੇ Bollywood ਨੂੰ ਪਿੱਛੇ ਛੱਡ ਕੇ ਰੱਖ ਦਿੱਤਾ ਹੈ। diljit dosanjh ਆਏ ਦਿਨ ਨਵੇਂ ਰਿਕਾਰਡ ਬਣਾ ਰਿਹਾ ਹੈ। ਤੇ ਦੋਸਤੋ, diljit dosanjh ਦੀ ਜਿਹੜੀ ਚਮਕੀਲਾ ਮੂਵੀ ਆ, ਉਸ ਨੇ ਇਤਿਹਾਸ ਦਰਜ ਕਰ ਦਿੱਤਾ ਆ। ਦੋ ਹਜ਼ਾਰ ਚੌਵੀ ਦੇ ਵਿੱਚ ਕੋਈ ਵੀ ਇਹੋ ਜਿਹੀ ਮੂਵੀ ਨਹੀਂ ਆਈ ਜੋ ਚਮਕੀਲਾ ਨੂੰ ਟੱਕਰ ਦੇ ਸਕੇ O T T ਤੇ। ਜੀ ਹਾਂ ਦੋਸਤੋ, ਨੈਟਫਲਿਕਸ ਤੇ ਸਭ ਤੋਂ ਜ਼ਿਆਦਾ ਦੇਖਣ ਵਾਲੀ ਫਿਲਮ ਬਣ ਚੁੱਕੀ ਆ ਦੋ ਹਜ਼ਾਰ ਚੌਵੀ ਦੀ ਚਮਕੀਲਾ। ਸੋ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਉਪਲਬਧੀ ਆ ਇਹ। ਪੰਜਾਬੀਆਂ ਦਾ ਨਾਂ ਦੁਨੀਆ ਭਰ ਦੇ ਵਿੱਚ ਰੋਸ਼ਨ ਕਰ ਰਿਹਾ ਹੈ diljit dosanjh ਅਤੇ diljit dosanjh ਦੀ ਐਕਟਿੰਗ ਨੇ ਚਿੱਬ ਕੱਢੇ ਹੋਏ ਨੇ ਚਮਕੀਲਾ ਮੂਵੀ ਦੇ ਵਿੱਚ, Bollywood ਨੂੰ ਵੀ ਪਿੱਛੇ ਛੱਡਤਾ ਹੈ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਪੰਜਾਬੀਆਂ ਦੀ ਕਿੰਨੀ ਜ਼ਿਆਦਾ ਚੜ੍ਹਾਈ ਹੋ ਰਹੀ ਆ। ਸੋ ਵੀਡੀਓ ਨੂੰ ਹਰ ਇੱਕ ਦੇ ਕੋਲ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਹੋਰ ਪੰਜਾਬੀ ਮਿਊਜ਼ਿਕ ਇੰਡਸਟਰੀ ਤੋਂ ਰਿਲੇਟਡ ਅਪਡੇਟਸ ਦੇ ਲਈ। ਧੰਨਵਾਦ।